ਜੀ ਅ, ਭੈਣ ਜੀ, ਤੁਹਾਨੂੰ ਪਿੰਡ ਵਾਲਿਆਂ ਨੇ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਅ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੋਨਿਕਾ ਪਨੇਸਰ, ਜੋ ਕਿ ਤਲਵੰਡੀ ਰਾਜਾ ਦੀਨਾ ਨਾਥ ਵ- ਵੱਲੋਂ ਸਰਪੰਚ ਚੁਣੀ ਗਈ ਹਾਂ, ਉਹ ਵੀ ਸਹਿ ਸਹਿ ਸੰਮਤੀ ਨਾਲ। ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਸਰਪੰਚ ਵਜੋਂ ਨਵਾਜਿਆ ਹੈ ਅਤੇ ਕੰਮ ਕਰਨ ਦਾ ਇੱਕ ਮੌਕਾ ਦਿੱਤਾ ਹੈ।
ਅ, ਸਰਪੰਚ ਸਾਹਿਬ, ਅ, ਪਿਛਲੀ ਪੰਚਾਇਤ ਵੱਲੋਂ ਅ, ਕਿਹੜੇ ਅਧੂਰੇ ਕੰਮ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਹਾਂਜੀ ਸਰ, ਦੇਖੋ, ਪਿਛਲੀ ਪੰਚਾਇਤ ਵੱਲੋਂ ਕਾਫੀ ਕੰਮ ਅਧੂਰੇ ਰਹਿ ਗਏ ਆ ਅਤੇ ਰਹਿ ਵੀ ਜਾਂਦੇ ਹਨ, ਅਤੇ ਇਨ ਫਿਊਚਰ ਮੈਂ ਕੋਸ਼ਿਸ਼ ਕਰਾਂਗੀ ਕਿ ਬਹੁਤ ਸਾਰੇ ਕੰਮ ਜੋ ਕਿ ਛੋਟੇ ਮੋਟੇ ਅਧੂਰੇ ਰਹਿ ਗਏ ਆ, ਉਹਨਾਂ ਨੂੰ ਪੂਰਾ ਕਰਾਂਗੀ, ਜਿੱਦਾਂ ਕਿ ਖੇਡ ਦਾ ਮੈਦਾਨ, ਕਿ ਕੋਈ ਪਲੇਗਰਾਊਂਡ, ਬੱਚਿਆਂ ਲਈ ਪਲੇਗਰਾਊਂਡ, ਪਾਰਕ ਵਗੈਰਾ, ਲੇਡੀਜ਼ ਲਈ ਜਿੰਮ ਵਗੈਰਾ, ਮੀਨਸ ਕਾਫੀ ਪਿੰਡ ਵਾਸੀਆਂ ਲਈ ਪਹਿਲ ਦੇ ਆਧਾਰ 'ਤੇ ਕੰਮ ਕਰਵਾਵਾਂਗੀ।
ਜੀ ਹਾਂ ਸਰਪੰਚ ਸਾਹਿਬ, ਅ, ਨੌਜਵਾਨਾਂ ਦੀ ਗੱਲ ਕਰੀਏ, ਪੰਚਾਇਤ ਵੱਲੋਂ ਨੌਜਵਾਨਾਂ ਵਾਸਤੇ ਜਿਹੜਾ ਕੀ ਪਲੇਟਫਾਰਮ ਹੋਵੇਗਾ?
ਸਰ, ਨੌਜਵਾਨ ਦੇਖੋ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ ਫਿਊਚਰ ਆ। ਇਹ ਬਹੁਤ ਮਤਲਬ ਬਹੁਤ ਇੰਪੋਰਟੈਂਟ ਰੋਲ ਅਦਾ ਕਰਦੇ ਆ ਸਾਡੇ ਦੇਸ਼ ਵਿੱਚ। ਇਹ ਨੌਜਵਾਨਾਂ ਲਈ ਮੈਂ ਇੱਕ ਪਲੇਗਰਾਊਂਡ ਮੁਹੱਈਆ ਕਰਵਾਵਾਂਗੀ ਪਿੰਡ ਵਿੱਚ, ਜਿੱਥੇ ਕਿ ਹਰ ਤਰ੍ਹਾਂ ਦੀ ਗੇਮ ਅਵੇਲੇਬਲ ਹੋਵੇਗੀ, ਹਰ ਤਰ੍ਹਾਂ ਦੀ ਗੇਮ ਖੇਡ ਸਕਣਗੇ, ਤਾਂ ਕਿ ਉਹ ਮਤਲਬ ਸਾਡੇ ਸਟੇਟ ਲੈਵਲ 'ਤੇ ਸਾਡੇ ਦੇਸ਼ ਦਾ ਨਾਮ, ਸਾਡੇ ਜ਼ਿਲ੍ਹੇ ਦਾ ਨਾਮ, ਜੋ ਕਿ ਡਿਸਟ੍ਰਿਕਟ ਗੁਰਦਾਸਪੁਰ ਆ, ਅਤੇ ਉਸ ਦਾ ਨਾਮ ਰੋਸ਼ਨ ਕਰਨਗੇ।
ਜੀ ਹਾਂ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ ਕਿ ਪੈਨਸ਼ਨ ਨੂੰ ਲੈ ਕੇ, ਰਾਸ਼ਨ ਕਾਰਡ ਦੀ ਸਮੱਸਿਆ ਨੂੰ ਲੈ ਕੇ ਉਲਝਣ ਵਾਲੀ ਅ, ਹੋ ਜਾਂਦੀ ਹੈ, ਤਾਂ ਸਰਪੰਚ ਵੀ ਕਹਿੰਦੇ ਪੱਖਪਾਤ ਕਰ ਜਾਂਦੇ ਆ, ਤਾਂ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਨਹੀਂ ਸਰ, ਸਾਡੀ ਪੰਚਾਇਤ ਵੱਲੋਂ ਇਸ ਤਰ੍ਹਾਂ ਦਾ ਕੋਈ ਪੱਖਪਾਤੀ ਕੰਮ ਨਹੀਂ ਕੀਤਾ ਜਾਏਗਾ। ਅਸੀਂ ਬਿਲਕੁਲ ਨਿਰਪੱਖ ਹੋ ਕੇ ਕੰਮ ਕਰਾਂਗੇ, ਹਰ ਤਰ੍ਹਾਂ ਦੇ ਕੰਮ ਨਿਰਪੱਖ ਹੋ ਕੇ ਕਰਾਂਗੇ।
ਜੀ ਅ, ਕਈ ਵਾਰੀ ਝਗੜੇ ਪਿੰਡਾਂ 'ਚ ਇੰਨੇ ਕੁ ਵੱਧ ਜਾਂਦੇ ਨੇ ਤੇ ਪੁਲਿਸ ਵੀ ਇੰਟਰ ਕਰ ਜਾਂਦੀ ਹੈ, ਤਾਂ ਲੋਕਾਂ ਦਾ ਸਮਾਂ ਔਰ ਪੈਸਾ ਜਿਹੜਾ ਬਰਬਾਦ ਹੁੰਦਾ ਥਾਣੇ ਕਚਹਿਰੀਆਂ ਦੇ ਵਿੱਚ।
ਹੂੰ।
ਇੱਕ ਸਰਪੰਚ ਹੋਣ ਦੇ ਨਾਤੇ ਇਸ ਨੂੰ ਕਿਵੇਂ ਤੁਸੀਂ ਕੰਟਰੋਲ ਕਰ ਕਰੋਗੇ?
ਸਰ ਦੇਖੋ, ਮੈਂ ਸਰਪੰਚ ਹੋਣ ਦੇ ਨਾਤੇ ਇਹੀ ਚਾਹਾਂਗੀ ਕਿ ਜਿਹੜੇ ਪਿੰਡ ਪਿੰਡ ਲੈਵਲ ਦੇ ਕੰਮ ਆ, ਪਿੰਡ ਲੈਵਲ ਦੇ ਝਗੜੇ ਆ, ਕੋਈ ਵੀ ਡਿਸਪਿਊਟ ਆ, ਉਹ ਆਪਣੇ ਪਿੰਡ ਦੇ ਲੈ ਪਿੰਡ ਦੇ ਵਿੱਚ ਹੀ ਮੀ ਸੋਲਵ ਕਰਾਂਗੀ, ਉਹਨਾਂ ਨੂੰ ਬਾਹਰ ਨਹੀਂ ਜਾਣ ਦੇਵਾਂਗੀ।
ਜੀ ਐਜੂਕੇਸ਼ਨ ਨੂੰ ਲੈ ਕੇ ਅ, ਬੱਚਿਆਂ ਨੂੰ ਕਿਵੇਂ ਦੇਖਦੇ ਆ ਆਪਣੇ ਪਿੰਡ ਦੇ ਵਿੱਚ?
ਸਰ ਦੇਖੋ, education is the third eye of human being, ਕਿ ਐਜੂਕੇਸ਼ਨ ਦੇ ਮੀਨਸ ਫੀਲਡ ਵਿੱਚ ਮੈਂ ਬਹੁਤ ਵਧੀਆ ਕੰਮ ਕਰਾਂਗੀ, ਕਿਉਂਕਿ ਮੈਨੂੰ ਪਤਾ ਹੈ ਕਿ ਐਜੂਕੇਸ਼ਨ ਤੋਂ ਬਿਨਾਂ ਕੁਛ ਵੀ ਨਹੀਂ ਅਸੀਂ ਕਰ ਸਕਦੇ ਹੈਗੇ, ਅਤੇ ਬੱਚਿਆਂ ਨੂੰ ਮੀਨਸ ਮੈਂ ਉਹਨਾਂ ਨੂੰ ਇੰਸਪਾਇਰ ਕਰਾਂਗੀ ਵੱਧ ਤੋਂ ਵੱਧ ਸਿੱਖਿਆ ਪ੍ਰਾਪਤ ਕਰਨ, ਐਜੂਕੇਸ਼ਨ ਪ੍ਰਾਪਤ ਕਰਨ, ਤਾਂ ਕਿ ਉਹ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ।
ਜੀ, ਸਹੁੰ ਚੁੱਕ ਸਮਾਗਮ ਦੇ ਉੱਤੇ ਕੈਬਨਿਟ ਮੰਤਰੀ ਧਾਲੀਵਾਲ ਜੀ ਨੇ ਕਿਹਾ ਵੀ ਲੇਡੀਜ਼ ਸਰਪੰਚ ਬਣ ਜਾਂਦੇ ਆ, ਪਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਤੇ ਕਿਵੇਂ ਅ, ਸੁਨੇਹਾ ਦੇਣਾ ਚਾਹੋਗੇ ਲੇਡੀਜ਼ ਨੂੰ?
ਨਹੀਂ ਸਰ, ਲੇਡੀਜ਼ ਵੀ ਇਹ ਸਾਡੇ ਸਮਾਜ ਦਾ, ਸੁਸਾਇਟੀ ਦਾ ਬਹੁਤ ਮੀਨਜ਼ ਇੱਕ ਇੰਪੋਰਟੈਂਟ ਹਿੱਸਾ ਵਾ ਕਿ ਅਸੀਂ ਆਪ ਕੰਮ ਕਰਾਂਗੇ। ਲੇਡੀ, ਮੈਂ ਵੀ ਇੱਕ ਲੇਡੀ ਹਾਂ, ਮੈਂ ਲੇਡੀ ਹੋਣ ਦੇ ਨਾਤੇ ਮੀਨਜ਼ ਵਧੀਆ ਕੰਮ ਕਰਾਂਗੀ ਅਤੇ ਦੂਸਰੀਆਂ ਲੇਡੀਜ਼ ਨੂੰ ਵੀ ਇੰਸਪਾਇਰ ਕਰਾਂਗੀ ਕਿ ਸਾਨੂੰ ਬਾਹਰ ਨਿਕਲਣਾ ਚਾਹੀਦਾ ਹੈ, ਬਾਹਰ ਨਿਕਲ ਕੇ ਵਧੀਆ ਕੰਮ ਕਰਨਾ ਚਾਹੀਦਾ ਹੈ। ਜ਼ਰੂਰੀ ਨਹੀਂ ਕਿ ਅਸੀਂ ਆਪਣੇ ਘਰ ਦੇ ਅੰਦਰ ਹੀ ਹੈ ਨਾ ਬੈਠੇ ਰਵਾਂਗੇ, ਸਾਨੂੰ ਬਾਹਰ ਨਿਕਲ ਕੇ ਸਾਰਾ ਕੁਛ ਕੰਮ ਕਰਨਾ ਚਾਹੀਦਾ, ਦੇਖਣਾ ਚਾਹੀਦਾ ਹੈ।
ਜੀ, ਉਹਨਾਂ ਨੇ ਇੱਕ ਇਹ ਵੀ ਅ, ਬਿਆਨ ਜਾਰੀ ਕੀਤਾ ਕਿ ਮਤਲਬ ਬਹੁਤੀਆਂ ਪੰਚਾਇਤਾਂ ਨੂੰ ਜਿਹੜੀਆਂ ਨਵੀਆਂ ਚੁਣੀਆਂ ਗਈਆਂ, ਉਹਨਾਂ ਨੂੰ ਆਪਣੇ ਅਧਿਕਾਰਾਂ ਬਾਰੇ ਨਹੀਂ ਪਤਾ ਔਰ ਸੈਮੀਨਾਰ ਜਿਹੜੇ ਲੱਗਣੇ ਚਾਹੀਦੇ ਨੇ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਯੈਸ ਸਰ, ਸੈਮੀਨਾਰ ਬਿਲਕੁਲ ਲੱਗਣੇ ਚਾਹੀਦੇ ਹਨ, ਕਿਉਂਕਿ ਬਹੁਤ ਸਾਰੇ ਲੋਕ ਸਾਡੇ ਮੀਨਜ਼ ਸਾਡੇ ਏਰੀਏ ਵਿੱਚ ਮਤਲਬ ਅਨਪੜ੍ਹ ਹੈ, ਉਹਨਾਂ ਨੂੰ ਨਹੀਂ ਆਪਣੇ ਅਧਿਕਾਰਾਂ ਦਾ ਪਤਾ, ਆਪਣੇ ਜੋ ਵੀ ਸਾਡੇ ਰਾਈਟਸ ਆ ਨਹੀਂ ਪਤਾ। ਜੇ ਅਸੀਂ ਸੈਮੀਨਾਰ ਅਟੈਂਡ ਕਰਾਂਗੇ, ਬਾਹਰ ਨਿਕਲਾਂਗੇ, ਫਿਰ ਹੀ ਸਾਨੂੰ ਆਪਣੇ ਰਾਈਟਸ ਦਾ ਪਤਾ ਲੱਗੂਗਾ ਨਾ, ਫਿਰ ਹੀ ਅਸੀਂ ਜਾਣਕਾਰ ਹੋਵਾਂਗੇ। ਇਹ ਸੈਮੀਨਾਰ ਬਹੁਤ ਜ਼ਰੂਰੀ ਆ ਸਾਡੇ ਲਈ।
ਸੋ ਇੱਕ ਤੁਸੀਂ ਪੜ੍ਹੇ ਲਿਖੇ ਗ੍ਰੈਜੂਏਸ਼ਨ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਜੋ ਕਿ ਸਾਡੀ ਆਮ ਆਦਮੀ ਦੀ ਸਰਕਾਰ ਹੈ, ਬਹੁਤ ਵਧੀਆ ਸਰਕਾਰ ਹੈ। ਇਹ ਆਪਣੇ ਨੌਜਵਾਨ ਨੂੰ ਬਹੁਤ ਵਧੀਆ ਇੱਕ ਪਲੇਟਫਾਰਮ ਦੇ ਰਹੀ ਆ ਕਿ ਮਤਲਬ ਇਹ ਸਰਕਾਰ I think future ਵਿੱਚ ਬਹੁਤ ਵਧੀਆ ਕੰਮ ਕਰ ਕੀਤਾ ਵੀ ਹੈ ਅਤੇ ਕਰੇਗੀ ਵੀ।
ਤਾਂ ਪਿੰਡ ਵਾਲਿਆਂ ਨੇ ਅ, ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਹੁਣ ਕੀ ਸੰਦੇਸ਼ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ, ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ। ਦੇਖੋ, ਫਸਟ ਆਫ ਆਲ ਤਾਂ ਮੈਂ ਪਹਿਲਾਂ ਵੀ ਧੰਨਵਾਦ ਕੀਤਾ ਹੈ ਕਿ ਪਿੰਡ ਵਾਸੀਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਹਿਜ ਸੰਮਤੀ ਨਾਲ ਮੈਨੂੰ ਪਿੰਡ ਦਾ ਸਰਪੰਚ ਬਣਾਇਆ ਹੈ ਅਤੇ ਇੱਕ ਇੱਕ ਮਤਲਬ ਪਿੰਡ ਦਾ ਕੰਮ ਕਰਨ ਲਈ ਮੌਕਾ ਦਿੱਤਾ ਹੈ। ਅਤੇ ਮੈਂ ਉਹਨਾਂ ਨੂੰ ਇਹੀ ਮਤਲਬ ਕਰਾਂਗੇ ਕਵਾਂਗੀ ਕਿ ਮੈਂ ਉਹਨਾਂ ਦਾ ਹਰ ਇੱਕ ਕੰਮ ਪੂਰਾ ਕਰਾਂਗੀ ਜੋ ਕਿ in past future in past ਅਧੂਰਾ ਰਹਿ ਗਿਆ ਹੈ। ਹਰ ਕੰਮ ਮੈਂ ਪੂਰਾ ਕਰਾਂਗੀ।